ਹਾਂਜੀ ਪੰਜਾਬੀਓ, ਆਓ ਗੱਲ ਕਰਦੇ ਆ ਪੰਜਾਬ ਦੀ। ਪੰਜਾਬ ਵਿੱਚ ਇੱਕ ਮਲੌਦ ਨਾਮ ਦਾ ਪਿੰਡ ਹੈ, ਜਿੱਥੇ ਸਭ ਤੋਂ ਪੁਰਾਣਾ ਲੋਕਤੰਤਰ ਸੀ। ਬਾਰਾਂ ਸੌ ਸਾਲ ਪਹਿਲਾਂ ਵੀ ਇੱਥੇ ਲੋਕ ਆਪਣੀਆਂ ਵੋਟਾਂ ਪਾ ਕੇ ਆਪਣਾ ਮੁਖੀ ਚੁਣਦੇ ਸਨ। ਸਾਡੇ ਬਾਗਾਂ ਵਿੱਚ ਉੱਗਣ ਵਾਲਾ ਅਮਰੂਦ ਵੀ ਅਸਲ ਵਿੱਚ ਪੰਜਾਬੀ ਨਹੀਂ ਏ, ਇਹ ਪੁਰਤਗਾਲੀ ਯਾਤਰੀ ਆਪਣੇ ਨਾਲ ਸਤਾਰ੍ਹਵੀਂ ਸਦੀ ਵਿੱਚ ਲੈ ਕੇ ਆਏ ਸਨ। ਲੁਧਿਆਣਾ ਦੇ ਨੇੜੇ ਇੱਕ ਪਿੰਡ ਬਸੀ ਪਠਾਣਾ ਵਾਲੇ ਲੋਕ ਵੱਖਰੀ ਤਰ੍ਹਾਂ ਦੀ ਤਲਵਾਰਬਾਜ਼ੀ ਕਰਦੇ ਹਨ। ਦੱਸਿਆ ਇਹ ਜਾਂਦਾ ਹੈ ਕਿ ਇਹ ਤਲਵਾਰਬਾਜ਼ੀ ਦੀ ਕਲਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਸਿਪਾਹੀਆਂ ਨੇ ਇੱਥੋਂ ਦੇ ਪਿੰਡ ਦੇ ਲੋਕਾਂ ਨੂੰ ਸਿਖਾਈ ਸੀ। ਪੰਜਾਬੀ ਆਲੂ ਪਰਾਂਠਾ ਵੀ ਅਸਲ ਵਿੱਚ ਬ੍ਰਿਟਿਸ਼ ਰੇਲਵੇ ਕੰਟੀਨਾਂ 'ਚੋਂ ਪ੍ਰਸਿੱਧ ਹੋਇਆ ਏ। ਪਹਿਲਾਂ ਸਿਰਫ ਇਹ ਗਰੀਬ ਖੇਤ ਮਜ਼ਦੂਰਾਂ ਦਾ ਬ੍ਰੇਕਫਾਸਟ ਹੋਇਆ ਕਰਦਾ ਸੀ। ਜਿਹੜੀ ਅੱਜ ਅਸੀਂ ਫੁਲਕਾਰੀ ਦੇਖਦੇ ਹਾਂ, ਉਸ ਦਾ ਸਭ ਤੋਂ ਪਹਿਲਾ ਨਮੂਨਾ ਸੰਨ ਉੱਨੀ ਸੌ ਵਿੱਚ ਲਾਹੌਰ ਮਿਊਜ਼ੀਅਮ 'ਚੋਂ ਮਿਲਿਆ ਸੀ ਅਤੇ ਇਹ ਮੰਨਿਆ ਜਾਂਦਾ ਏ ਕਿ ਉਹ ਤਿੰਨ ਸੌ ਸਾਲ ਤੋਂ ਵੀ ਵੱਧ ਪੁਰਾਣਾ ਸੀ। ਤਾਂ ਹੁਣ ਇਹ ਸਾਨੂੰ ਇਹ ਦੱਸੋ ਕਿ ਤੁਹਾਨੂੰ ਇਹਨਾਂ ਬਾ ਵਿੱਚੋਂ ਕਿਹੜੀ ਗੱਲ ਦਾ ਪਤਾ ਸੀ? ਅਗਰ ਤੁਸੀਂ ਹੋਰ ਇੱਦਾਂ ਦੇ ਮਜ਼ੇਦਾਰ ਫੈਕਟ ਜਾਣਨਾ ਚਾਹੁੰਦੇ ਹੋ ਤਾਂ ਸਾਡਾ ਚੈਨਲ ਲਾਈਕ ਅਤੇ ਸਬਸਕ੍ਰਾਈਬ ਕਰ ਲਓ।